ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਪਿੰਡ ਖਿਆਲੀ ਚਹਿਲਾਂਵਾਲੀ ਦੇ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਸਾੜਿਆ ਹੈਗਾ ਤੇ ਉਸ ਦੇ ਰੋਸ ਵਜੋਂ ਅੱਜ ਪੂਰਾ ਪਿੰਡ ਵਾਸੀ ਜਿਹੜਾ ਖਿਆਲੀ ਚਹਿਲਾਂਵਾਲੀ ਉਹ ਇਕੱਠਾ ਹੋਇਆ। ਆਪਾਂ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਸਬੰਧ ਦੇ ਵਿੱਚ ਅੱਜ ਆਪਣਾ ਪੰਜਾਬ ਸਰਕਾਰ ਤੇ ਜਲ ਵਿਭਾਗ ਦਾ ਪੁਤਲਾ ਜਿਹੜਾ ਉਹ ਸਾੜਿਆ ਗਿਆ। ਹਾਂਜੀ ਪ੍ਰਧਾਨ ਜੀ।
ਜਿਹੜਾ ਇਹ ਮਸਲਾ ਸੀਗਾ ਜੀ, ਇਹ ਮਸਲਾ ਕੋਈ ਅੱਜ ਦਾ ਨਵਾਂ ਨਹੀਂ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਮਸਲਾ ਚੱਲਦਾ ਆ ਰਿਹਾ ਸੀਗਾ, ਜੋ ਕਿ ਜਿਹੜੀਆਂ ਇਹ ਡੱਗੀਆਂ ਬਣੀਆਂ, ਟੈਂਕੀਆਂ ਬਣੀਆਂ ਹੋਈਆਂ, ਇਹਨਾਂ ਦੇ ਉੱਪਰ ਢੱਕਣ ਨਹੀਂ ਸੀਗੇ, ਜੋ ਪਹਿਲਾਂ ਵੀ ਸਰਕਾਰ ਨੂੰ ਵੀ, ਇੱਥੋਂ ਦੇ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਜਾ ਚੁੱਕਾ ਸੀਗਾ, ਪਰ ਜਿਹੜਾ ਸਰਕਾਰ ਨੇ ਤੇ ਅਧਿਕਾਰੀਆਂ ਦੇ ਟੱਸ ਤੋਂ ਮਸ ਨਹੀਂ ਕੀਤੀ, ਉਹ ਜਿਉਂ ਤੋਂ ਤਿਉਂ ਰਹੀਆਂ। ਪਹਿਲਾਂ ਤਾਂ ਸਾਡੀਆਂ ਟੂਟੀਆਂ ਦੇ ਵਿੱਚ ਜਿਹੜਾ ਸੀਗਾ ਜਾਨਵਰਾਂ ਦੇ ਖੰਭ ਵਗੈਰਾ ਆਉਂਦੇ ਸੀਗੇ ਪੰਛੀਆਂ ਦੇ, ਉਹ ਅਸੀਂ ਸੋਚਿਆ ਵੀ ਚਲੋ ਕਿਤੇ ਵੈਸੇ ਆ ਗਏ ਹੋਣੇ, ਪਰ ਜਦੋਂ ਕੱਲ੍ਹ ਜੱਗੋ 13ਵੀਂ ਵਾਲੀ ਗੱਲ ਹੋਈ, ਸਾਡਾ ਵੀਰ ਜਿਹੜਾ ਕਿਸਾਨ ਵੀਰ ਦੇ ਘਰੇ ਟੂਟੀ ਲੱਗੀ ਹੋਈ ਹੈ, ਇਹਦੀ ਟੂਟੀ ਨਹੀਂ ਚੱਲ ਰਹੀ ਸੀ। ਇਹਨੇ ਵਾਪਸ ਪਾਈਪਾਂ ਪੂਪਾਂ ਮਾਰ ਕੇ ਵੇਖੀਆਂ, ਉਹ ਜਦੋਂ ਨਾ ਚੱਲੀ, ਇਹਨੇ ਉਹਨੂੰ ਟੋਆ ਪੱਟ ਕੇ ਜਦੋਂ ਉਹਨੇ ਮੰਨ ਲਓ ਵੀ ਵੱਢ ਕੇ ਵੇਖਿਆ ਤਾਂ ਉਹਦੇ ਚੋਂ ਇਕੱਠੇ ਤਿੰਨ ਕਬੂਤਰ, ਮਰੇ ਹੋਏ ਤਿੰਨ ਕਬੂਤਰ ਨਿਕਲੇ, ਜਿਹੜੇ ਸਾਡੇ ਕੋਲੇ ਸਬੂਤ ਵਜੋਂ ਵੀ ਹੈ। ਸੋ ਅਸੀਂ ਕਹਿੰਦੇ ਆ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਵੀ ਅਸੀਂ ਸਾਫ਼ ਸੁਥਰਾ ਪਾਣੀ ਘਰ ਘਰ ਤੱਕ ਪਹੁੰਚਾ ਰਹੇ ਹਾਂ, ਤੇ ਦੂਜੇ ਪਾਸੇ ਜਿਹੜੇ ਤਿੰਨ ਤਿੰਨ ਕਬੂਤਰ ਹੈ, ਉਹ ਜਿਹੜੀਆਂ ਸਾਡੀਆਂ ਟੂਟੀਆਂ ਦੇ ਵਿੱਚ ਆ ਰਹੇ ਹੈ। ਤੇ ਫਿਰ ਅਸੀਂ ਇਹ ਕਹਾਂਗੇ ਕਿ ਫਿਰ ਅਸੀਂ ਸਰਕਾਰ ਸਾਨੂੰ ਸਾਫ਼ ਸੁਥਰਾ ਪਾਣੀ ਭੇਜ ਕੇ ਬਿਮਾਰੀਆਂ ਤੋਂ ਬਚਾਉਣਾ ਤਾਂ ਕੀ ਹੈ, ਤੇ ਸਗੋਂ ਸਾਨੂੰ ਜਿਹੜੀਆਂ ਬਿਮਾਰੀਆਂ ਸਾਡੇ ਘਰ ਤੱਕ ਭੇਜ ਰਹੀ ਹੈ। ਉਸ ਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ ਤੇ ਪਿੰਡ ਨਾਲ ਮੀਟਿੰਗ ਕੀਤੀ ਹੈ। ਜਿਹੜਾ ਅਗਲਾ ਪ੍ਰੋਗਰਾਮ ਹੈ, ਅਸੀਂ 5 ਤਰੀਕ ਨੂੰ ਜਿਹੜਾ ਪੱਕਾ ਮੋਰਚਾ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਵਿਖੇ ਲੱਗ ਰਿਹਾ, ਉਸ ਤੋਂ ਵਾਪਸ ਆ ਕੇ ਅਸੀਂ ਐਮਐਲਏ ਦਾ ਘਿਰਾਓ ਕਰਾਂਗੇ। ਜੇ ਹੋ ਸਕਦਾ ਹੈ ਤਾਂ ਉਸ ਤੋਂ ਪਹਿਲਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਇਸ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਐਮਐਲਏ ਦੇ ਘਿਰਾਓ ਤੋਂ ਬਾਅਦ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾ ਸਕਦਾ।
ਧੰਨਵਾਦ ਜੀ। ਹਾਂਜੀ ਬਾਈ, ਕੱਲ੍ਹ ਆਪਾਂ ਟੂਟੀ ਪੱਟੀ ਸੀ, ਉਸ ਦੇ ਵਿੱਚੋਂ ਕੀ ਰੋਸ ਕੀ ਨਿਕਲਿਆ, ਉਹਦੇ ਵਿੱਚੋਂ ਕਿਸ ਤਰ੍ਹਾਂ ਦਾ ਪਾਣੀ ਆ ਰਿਹਾ ਆਪਣੇ ਪਿੰਡ?
ਬਾਈ ਜੀ, ਪਹਿਲਾਂ ਤਾਂ ਇਕੱਲੇ ਮੇਰੇ ਜਿਹੜਾ ਉਹ ਪਾਈਪ ਹੈ, ਮੇਰੇ ਘਰ ਤੋਂ ਥੋੜ੍ਹਾ ਅੱਗੇ ਜਾ ਕੇ ਬੰਦ ਹੋ ਜਾਂਦੀ ਹੈ ਮੇਨ ਸਪਲਾਈ ਦੀ। ਉਹ ਪਹਿਲਾਂ ਤਾਂ ਕਈ ਵਾਰੀ ਮੰਨ ਲਾ ਫੰਗ, ਕਬੂਤਰਾਂ ਦੇ ਫੰਗ ਜਾਂ ਕੋਈ ਹੋਰ ਮਾੜੀ ਮੋਟੀ ਚੀਜ਼ ਅੜਦੀ ਸੀਗੀ ਤੇ ਅਸੀਂ ਵਾਪਸ ਪਾਣੀ ਮਾਰ ਦਿੰਦੇ, ਉਹ ਨਿਕਲ ਜਾਂਦੀ ਤੇ ਪਾਣੀ ਚੱਲ ਪੈਂਦਾ ਸੀ। ਹੁਣ 5-6 ਦਿਨ ਹੋ ਗਏ ਸੀ, ਮੈਂ ਮੰਨ ਲਾ ਵਾਪਸ ਪਾਣੀ ਵੀ ਬਹੁਤ ਮਾਰਿਆ। ਉਦੋਂ ਬਾਅਦ ਜਦੋਂ ਨਾ ਸਰਿਆ, ਅਣਸਰਦੇ ਨੂੰ ਮੈਂ ਗਲੀ ਪੱਟ ਕੇ, ਲੋਕ ਟਾਇਲ ਪੱਟ ਕੇ ਜਦੋਂ ਪਾਈਪ ਕੱਢੀ ਪਾਣੀ ਵਾਲੀ ਮੇਨ, ਜਦੋਂ ਮੈਂ ਉਹਦੇ ਉੱਤੇ ਟੂਟੀ ਵਾਲਾ ਜਿਹੜਾ ਉਹ ਲੱਗਿਆ ਹੁੰਦਾ ਇਹਨਾਂ ਦਾ ਸਰਕਾਰ ਕੰਨੀਓਂ ਜਿਹੜਾ ਗੇਟ ਵਾਲ ਜਾਂ ਕਹਿ ਲਓ, ਉਹ ਖੋਲ੍ਹਿਆ, ਉਹਦੇ ਵਿੱਚ ਮੈਂ ਡੱਕੇ ਵੀ ਮਾਰੇ। ਉਹਦੇ ਵਿੱਚੋਂ ਪਹਿਲਾਂ ਤਾਂ ਮੈਨੂੰ ਲੱਗਿਆ ਇਕੱਲੇ ਖੰਭ ਹੀ ਨੇ ਇਹ। ਮੈਂ ਬਹੁਤ ਮੰਨ ਲਾ ਵੀ ਇੱਥੇ ਮੇਰੇ ਡੈਡੀ ਨੂੰ ਵੀ ਭੇਜਿਆ ਮੈਂ ਇੱਕ ਵਾਰੀ ਵੀ ਆਪਾਂ ਪਾਣੀ ਛਡਵਾ ਦੇ, ਆਪਾਂ ਵੀ ਮੰਨ ਕੇ ਚੱਲੋ ਵੀ ਉੱਤੇ ਹੀ ਨਿਕਲ ਆਉਣਗੇ, ਹੁਣ ਆਪਾਂ ਉਹ ਕਰ ਲਿਆ। ਇਹ ਤੋਂ ਇੰਨੇ ਵਿਭਾਗ ਨੇ ਵੀ ਮੰਨ ਲਓ ਵੀ ਇੱਥੇ ਮੈਨੂੰ ਨਹੀਂ ਪਤਾ ਮੁਲਾਜ਼ਮ ਕੌਣ ਸੀ ਜਾਂ ਨਹੀਂ ਸੀ, ਕਹਿੰਦੇ ਵੀ 2 ਕੁ ਮਿੰਟ ਟੂਟੀ ਛੱਡਾਂਗੇ। 2 ਮਿੰਟ ਟੂਟੀ ਨਾਲ ਉਹਦਾ ਕੋਈ ਹੱਲ ਨਹੀਂ ਹੋਇਆ। ਉਦੋਂ ਬਾਅਦ ਮੈਂ ਕਰਦਾਂ ਨਾਲ ਵੀ ਉਹਦੇ ਵਿੱਚ ਮੰਨ ਕੇ ਮਾਰ ਕੇ ਦੇਖੋ, ਨਹੀਂ ਨਿਕਲਿਆ। ਫਿਰ ਜਿਹੜੀ ਮੇਨ ਸਪਲਾਈ ਵਾਲੀ ਪਾਈਪ ਹੈ, ਮੈਂ ਉਹਨੂੰ ਵੱਢ ਲਿਆ ਜੀ। ਉਹਦੇ ਮੰਨ ਲਓ ਦੋ ਹਿੱਸੇ ਜਦੋਂ ਵਿਚਾਲੋਂ ਵੱਢਿਆ, ਉਹਦੇ ਵਿੱਚੋਂ ਦੋ ਤਿੰਨ ਜਾਨਵਰ ਮੰਨ ਲਾ ਵੀ ਕਬੂਤਰ ਕਹਿ ਲਓ ਜਾਂ ਬਗਲਾ ਕਹਿ ਲਓ, ਪਛਾਣ ਉਹਦੀ ਕੁਛ ਨਹੀਂ ਹੈਗੀ, ਕਿਉਂ ਗਲੇ ਪਏ ਨੇ, ਉਹ ਨਿਕਲੇ ਆ।
ਤੇ ਮੈਨੂੰ ਤਾਂ ਸਮੱਸਿਆ ਉੱਥੇ ਜਾ ਕੇ ਹਰ ਵਾਰੀ ਮੇਰੇ ਸਮੱਸਿਆ ਉਹ ਟੇਲ ਤੇ ਹੁੰਦੀ ਹੈਗੀ। ਜਾਂ ਤਾਂ ਇਹਦਾ ਮੰਨ ਲਓ ਵੀ ਪ੍ਰਸ਼ਾਸਨ ਨੂੰ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹ ਡੱਗੀਆਂ ਜਿਹੜੀਆਂ ਟੈਂਕੀਆਂ ਨੂੰ ਢੱਕ ਦਿੱਤੀਆਂ ਜਾਣ ਜਾਂ ਸਾਨੂੰ ਸਾਫ਼ ਸੁਥਰਾ ਪਾਣੀ ਦਿੱਤਾ ਜਾਵੇ।